ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ। ਤੇ ਅੱਜ ਆਪਾਂ ਪਹਿਲਾ ਦਿਨ ਹੈ ਜੀ ਵੀਡੀਓ ਪਾਉਣ ਦਾ ਹੈ, ਜੋ ਦਿੱਲੀ ਤੋਂ ਟੇਢੇ ਪੇਢੇ ਹੋ ਕੇ ਆਏ ਆਪਾਂ ਨਾ, ਤੇ ਪਹਿਲੇ ਦਿਨ ਤੁਹਾਡੇ ਰੂਬਰੂ ਹੋਣ ਲੱਗੇ ਆਂ।
ਹਾਂ ਹਾਂ ਹਾਂਜੀ ਹਾਂ, ਤੰਦਰੁਸਤ ਹੋ ਕੇ ਪਹਿਲਾਂ। ਹਾਂ
ਪਹਿਲੇ ਦਿਨ ਹੀ ਹੈਲੋ ਦੀ ਗੱਲ ਹੈ
ਹਾਂ
ਭਾਈ। ਜਦੋਂ ਮੈਂ ਦਿੱਲੀ ਸੀਗਾ ਤੇ ਹੈਲੋ ਨੂੰ ਮੈਂ ਕਿਹਾ ਬਈ ਇਹਦੇ ਵਿੱਚ ਤਾਂ ਕੁਝ ਨਹੀਂ।
ਹਾਂ ਹੂੰ
ਹੈਲੋ ਨੂੰ ਮੈਂ ਗੁਰਦੁਆਰਾ ਸਾਹਿਬ ਭੇਜਿਆ, ਉੱਥੇ ਮੈਨੂੰ ਸਿੰਘ ਸਾਹਿਬ ਨੇ ਕਿਹਾ, ਕਹਿੰਦੇ ਫੀਮ ਹੈਗੀ ਆ ਤੇ ਬੰਦਾ ਭੇਜ ਦਿਓ।
ਹੂੰ ਹਾਂ
ਇਹਨੂੰ ਭੇਜਿਆ ਤੇ ਉਹ ਰਿਕਸ਼ੇ ਵਾਲੇ ਦਾ ਪੰਗਾ, ਪੁਲਿਸ ਵਾਲੇ ਦਾ, ਉਹਨੂੰ ਜਾਣਨ ਉਹਨਾਂ ਦਾ ਕੰਮ ਜਾਣੇ ਵੀ ਤੂੰ ਕੀ ਲੈਣਾ ਹੈ।
ਹਾਂ ਹਾਂ ਆ ਜਿਹੜੇ ਰਕਸ਼ੇ ਤੇ ਗਿਆ ਉਹ।
ਉਹ ਰਿਕਸ਼ੇ ਵਾਲਾ ਕਹਿੰਦਾ ਯਾਰ ਬਹੁਤ ਪਰੇਸ਼ਾਨ ਕਰਤੇ ਆ ਬਾਬੂ ਜੀ ਯਾਰ, ਇਹ ਆ ਬੁਆ ਯਾਰ, ਹੁਣ ਸਾਡੀ ਐਂਟਰੀ ਲੈਣਗੇ ਯਾਰ, ਇੱਧਰ ਸੇ ਨਹੀਂ ਆਣਾ ਥਾ ਯਾਰ। ਉਹਦੀ ਗਲਤੀ ਹੈ ਬਈ, ਆਪਾਂ ਪੈਸੇ ਦਿੱਤੇ ਆ ਉਹਨੂੰ ਹਨਾ, ਜਿੰਨੇ ਉਹਨੇ ਮੰਗੇ ਆ।
ਹਾਂ ਹਾਂ ਹਾਂ
ਇਹ ਐਵੇਂ ਮੈਨੂੰ ਫੋਨ ਲੱਗ ਗਿਆ, ਹੈਲੋ ਮੈਂ ਐਂ ਕਹੂੰਗਾ ਚੰਗਾ ਤੂੰ ਬਣ ਜੀ ਉਹੀ।
ਹਾਂ ਹਾਂ ਹਾਂ
ਹੁਣ ਮੈਂ ਅਨਪੜ੍ਹ ਬੰਦਾ ਭਰਾਵਾ, ਮੈਨੂੰ ਪੁਲਿਸ ਵਾਲਿਆਂ ਦੇ ਅਹੁਦਿਆਂ ਦਾ ਨਹੀਂ ਪਤਾ ਹਨਾ, ਅਫਸਰ ਬਣਨ ਦਾ ਨਹੀਂ ਪਤਾ।
ਹੂੰ,
ਮੈਂ ਤਾਂ ਮੋਟੇ ਮੋਟੇ ਪਤਾ D S P, S P, S S P, ਇੰਨੇ ਕੁ ਪਤਾ ਆਪਾਂ ਨੂੰ। ਹੁਣ ਗਾਂਹ ਕੀ ਪਤਾ ਜੰਡ ਗੰਡੀ ਬੰਡੀ ਯਾਰ। ਤੇ ਇਹ ਗਾਂਹ ਹੋਰ ਹੀ ਬਣ ਗਿਆ ਕੋਈ ਵਿਜੀਲੈਂਸ ਦਾ ਕੰਜਰ ਦਾ ਉੱਥੇ।
ਹਾਂ ਹਾਂ
ਤੇ ਭਰਾਵਾ ਉਹਨਾਂ ਨੇ ਉਹੀ ਗੱਲ।
ਹਾਂ,
ਚਲੋ ਸਾਰਿਆਂ ਨੂੰ ਪਹਿਲਾਂ ਤਾਂ ਭਰਾਵਾ ਮੈਂ ਅਵਤਾਰ ਦਾ ਧੰਨਵਾਦ ਕਰਦਾ, ਫਿਰੋਜ਼ਪੁਰ ਵਾਲੇ ਦਾ ਭਰਾ ਦਾ, ਆਪਣੇ ਗਿੱਲ ਫਾਈਨਾਂਸ ਵਾਲਿਆਂ ਦਾ, ਜਿਨ੍ਹਾਂ ਨੇ ਯਾਰ ਉਹ ਬਾਰਾਂ ਸਿੰਘਾਂ ਲਿਆ ਕੇ ਮੈਨੂੰ ਕਾਇਮ ਕੀਤਾ ਹੈਂ।
ਬਿਲਕੁਲ ਜੀ, ਸਹੀ ਗੱਲ ਆ ਬਾਈ। ਬਾਹਲੀ ਤਕੜੀ ਦਵਾਈ ਕਹਿੰਦੇ ਹੀਰੇ ਨਾਲੋਂ ਮਹਿੰਗੀ ਆ।
ਉਹਨਾਂ ਦਾ ਇੱਕ ਹਸਪੀਟਲ ਆ ਉੱਥੇ ਉਹਦੇ ਦੋਸਤ ਦਾ, ਜਿੱਥੇ ਕਿ ਨੰਬਰ ਪਰਚੀ ਚੱਕੀ ਜਾ ਰਹੀ ਹੈ ਜੀ।
ਹਾਂ
ਪਰਚੀ ਚੱਕ ਕੇ ਫੇਰ ਵਾਰੀ ਆਉਂਦੀ ਹੈ।
ਹੂੰ,
ਇੱਕ ਮੇਰਾ ਅਵਤਾਰ ਐਸਾ ਭਰਾ ਆਪਣਾ ਸਾਰਿਆਂ ਦਾ, ਤੁਹਾਡਾ ਵੀ ਹੈ, ਆਪਣੀ ਫੈਮਿਲੀ ਦਾ ਹੈ, ਆਪਣਾ ਮੈਂਬਰ ਹੈ, ਫੈਮਿਲੀ ਮੈਂਬਰ ਆਪਣਾ ਉਹ।
ਹਾਂ ਹਾਂ ਫੈਮਿਲੀ।
ਤੇ ਉਹ ਡਾਕਟਰ ਚੱਕ ਕੇ ਘਰੇ ਲਿਆਇਆ ਹੈਂ, ਕਹਿੰਦਾ ਟੋਕਨ ਟਾਕਨ ਚੱਕੀ ਚੱਲੋ, ਮੈਂ ਤਾਂ ਡਾਕਟਰ ਲੈ ਗਿਆ।
ਹਾਂ, ਸਹੀ ਗੱਲ ਹੈ ਜੀ। ਹਾਂ
ਦੇਖ ਲੈ ਯਾਰ ਪਿਆਰ ਹੈਂ, ਇਹ ਆ ਤੁਹਾਡਾ ਪਿਆਰ, ਇਹ ਆ ਸੋਸ਼ਲ ਮੀਡੀਆ ਦੀ ਪਾਵਰ ਹੈਂ।
ਸਹੀ ਗੱਲ। ਹੂੰ,
ਤੇ ਅੱਜ ਆਹ ਬੋਲਣ ਯੋਗ ਕਰਤਾ ਮੈਨੂੰ
ਹਾਂ, ਸਹੀ ਗੱਲ ਆ ਜੀ।
ਯਾਰ, ਪਤਾ ਨਹੀਂ ਕਿਵੇਂ ਕਾਰਜ ਅਦਾ ਕਰੂੰਗਾ ਮੈਂ ਤੁਹਾਡਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਤਨੋਂ ਮਨੋਂ ਧਨੋਂ ਸਭ ਕੁਛ ਵਾਰਤਾ ਯਾਰ ਮੇਰੇ ਤੇ ਤੁਸੀਂ ਯਾਰ।
ਸਹੀ ਇੰਨਾ ਹਾਂ, ਭਰਾਵਾਂ ਨੇ
ਦਿੱਲੀ 'ਚ ਮੈਨੂੰ ਔਖਾ ਦਿਨ ਨਹੀਂ ਦੇਖਣ ਦਿੱਤਾ ਯਾਰ, ਕਿੰਨੇ ਭਰਾਵਾਂ ਨੇ ਯਾਰ ਪੈਸਾ ਨਿਛਾਵਰ ਕਰਤਾ ਯਾਰ ਹਨਾ, ਸਮਝ ਹੀ ਨਹੀਂ ਆਈ ਯਾਰ ਮੈਨੂੰ ਤਾਂ।
ਸਹੀ ਗੱਲ ਆ ਜੀ। ਹਾਂ
ਮੈਨੂੰ ਤਾਂ ਇਹ ਹੈ ਕਿ ਮੈਂ ਦੂਜਾ ਜਨਮ ਲੈ ਕੇ ਖੜਾ ਹੋ ਗਿਆ, ਮੈਨੂੰ ਕੋਈ ਪਿਛਲਾ ਸਾਰਾ ਡਿਲੀਟ ਵੱਜ ਚੁੱਕਿਆ ਹੈ।
ਹਾਂ
ਦਿੱਲੀ ਗੱਡੀ ਕਿੱਥੋਂ ਆਈ, ਕਿਵੇਂ ਆਈ, ਕੀ ਹੋਇਆ, ਉਹ ਤਾਂ ਗੱਲ ਹੀ ਨਹੀਂ ਯਾਦ ਮੇਰੇ।
ਹਾਂ
ਮੈਨੂੰ ਤਾਂ ਗੱਡੀ ਦਿਸ ਰਹੀ ਸਾਹਮਣੇ ਖੜੀ, ਯਾਰ ਇਹ ਕੌਣ ਲਿਆਇਆ, ਇੱਥੋਂ ਤੱਕ ਹੈ, ਠੀਕ ਹੈ ਨਾ।
ਹਾਂ ਹਾਂ, ਬਿਲਕੁਲ ਜੀ। ਹਾਂ,
ਤੇ ਭਾਈ ਚਲੋ ਆਪਾਂ ਬਾਕੀ ਗੱਲਾਂ ਤਾਂ ਜਿਹੜੀਆਂ ਹੈਗੀਆਂ ਹੈਗੀਆਂ ਤਾਂ ਆਪਾਂ ਗੱਲ ਉਹ ਕਰਦੇ ਆਂ ਹੈਲੋ ਦੀ।
ਚਲੋ।
ਤੇ ਭਾਈ ਉਹਨਾਂ ਨੇ ਪੁਲਿਸ ਵਾਲਿਆਂ ਨੇ ਘੇਰ ਘੂਰ ਕੇ ਤੇ ਉਹ ਆਟੋ ਘੇਰ ਲਿਆ, ਉਤਰ ਕੇ ਇਹ ਖੜਾ ਹੋ ਗਿਆ ਮੂਹਰੇ, ਹਾਂ ਵਿਜੀਲੈਂਸ ਵਾਲੇ ਆ, ਦੀਦਾ ਨੀ ਤੈਨੂੰ?
ਹੁਣ ਵਿਜੀਲੈਂਸ ਵਾਲੇ ਦਿਸੀ ਤਾਂ ਜਾਂਦਾ ਵੀ ਨਹਾਤੇ ਨੀ ਧੋਤੇ ਨਹੀਂ ਯਾਰ, ਵੀ ਕੀ ਹਿਸਾਬ ਦਾ ਹੋਏ ਵੀ ਜੁਗਾੜ ਲਾਉਣੇ ਹੁੰਦੇ ਇੱਥੇ ਅਸੀਂ ਐਵੇਂ ਮਰੀ ਜਾਂਦਾ ਐਵੇਂ। ਉਹ ਕਹਿੰਦਾ ਵੀ ਮੈਂ ਤੁਹਾਨੂੰ ਤਾਂ ਕੋਈ ਕਿਹਾ ਹੀ ਨਹੀਂ, ਤੂੰ ਤਾਂ ਸਾਡੇ ਵੱਡੇ ਨਾਲ ਗੱਲ ਕਰ, ਖਨੀ ਕੀ ਨਾਂ ਲਿਆ ਇਹਨੇ ਯਾਰ। ਮੈਨੂੰ ਤਾਂ ਭਾਈ ਜੌਂਡੀਅਰ ਹੀ ਸੁਣਿਆ ਉਹ, ਬਾਕੀ ਤਾਂ ਉਹ ਮਾਸਟਰ ਨੂੰ ਪਤਾ, ਮੈਂ ਮੈਨੂੰ ਜੌਂਡੀਅਰ ਸੁਣੀ।
ਹੂੰ ਹੂੰ।
ਮਾਸਟਰ ਜੀ ਕੀ ਕਹਿੰਦੇ, ਕੀ ਬਣ ਜਾ
ਜੂਨੀਅਰ ਡਾਇਰੈਕਟਰ।
ਆ ਯੂਨੀਅਨ ਟਰੈਕਟਰ, ਯੂਨੀਅਨ ਟਰੈਕਟਰ ਆਏ ਜੀ।
ਹਾਂ ਹਾਂ,
ਤੇ ਉਦੋਂ ਹੁਣ ਮੌਕੇ ਦੇ ਤੱਤ ਫੜੱਤੀ ਚ ਕਿਹਾ ਮੈਨੂੰ ਯਾਰ, ਮੈਂ ਭੁੱਲ ਗਿਆ।
ਜੁਆਇੰਟ ਡਾਇਰੈਕਟਰ ਸੱਚ, joint director, joint director, ਹਾਂ, ਜੁਆਇੰਟ ਡਾਇਰੈਕਟਰ।
joint tractor, joint tractor ਹਨਾ। ਹਾਂ, ਤੇ ਉਹ ਭਾਈ ਮੇਰੇ ਹੁਣ ਦਿਮਾਗ 'ਚ ਨਾ ਜੁਆਇੰਟ ਟਰੈਕਟਰ।
ਬਾਬੇ ਨੇ ਜੌਂਡੀਅਰ ਬਣਾਤਾ। ਹੂੰ
ਉਧਰੋਂ ਜਦੋਂ ਪਤਾ ਲੱਗਿਆ ਮੈਨੂੰ ਤੇ ਉਹ ਪੁਲਿਸ ਵਾਲੇ ਮੈਨੂੰ ਕਹਿੰਦੇ ਹਾਂਜੀ ਸਰ ਕੌਣ? ਮੈਂ ਕਿਹਾ ਜੌਂਡੀਅਰ ਟਰੈਕਟਰ।
ਹੂੰ
ਕਹਿੰਦਾ ਕੌਣ? ਮੈਂ ਕਿਹਾ ਜੌਂਡੀਅਰ ਟਰੈਕਟਰ। ਮੈਂ ਮਾੜਾ ਰੋਬ ਨਾ ਬੋਲਿਆ।
ਹੂੰ।
ਮੈਂ ਕਹਿੰਦਾ हम कोतवाली से हैं। मैं कहा कहाँ है कोतवाली? हम भी आ रहे हैं कोतवाले।
ਹਾਂ ਹਾਂ।
कहाँ है तेरी कोतवाली बताओ।
ਹੂੰ।
ਉਹ ਡਰ ਗਿਆ, ਉਹਨੂੰ ਜੌਂਡੀਅਰ ਤਾਂ ਸੁਣਿਆ ਹੀ ਨਹੀਂ ਪਹਿਲਾਂ
ਹਾਂ
ਹੈ। ਜਦੋਂ ਮੈਂ ਕਿਹਾ ਮੈਂ ਆ ਰਹਾ ਹੂੰ ਤੇਰੀ ਕੋਤਵਾਲੇ, ਉਹਨੇ ਕਿਹਾ ਵੀ ਮਜ਼ਾਕ ਨਾ ਕਹਿ ਰਿਹਾ ਬੰਦਾ, ਵਾਕਈ ਅਫਸਰ ਹੈ ਕੋਈ।
ਹਾਂ ਹਾਂ।
ਉਹਨੇ ਛੱਡਤਾ। ਆ ਥ੍ਰੀ ਵੀਲਰ ਵਾਲਾ ਕਹਿੰਦਾ ਬਾਬੂ ਜੀ का नंबर दे दियो।
ਔਖਾ। ਹਾਂ
कहना दिल्ली में कभी और भी काम पड़ते हैं यार, पुलिस तो बहुत डरती है उनसे, तो साहब से तो मिला दियो। ਉਹ ਡਰਿਆ ਵਾ ਥ੍ਰੀ ਵੀਲਰ ਵਾਲਾ ਦੂਰੋਂ ਮੇਰੇ ਕੋਲੋਂ, ਮੇਰੇ ਪੈਰੀਂ ਹੱਥ ਲਾਈ ਜਾਵੇ ਕਿ ਐਂ ਦੂਰੇ, ਸਾਹਿਬ ਪ੍ਰਣਾਮ ਸਾਹਿਬ, ਲੂਣ ਪ੍ਰਣਾਮ ਸਾਹਿਬ। ਉਹ ਮੈਂ ਕਿਹਾ ਸਾਲਿਆ ਸਾਹਿਬ ਦਿਆ, ਮੈਨੂੰ ਤਾਂ ਐ ਨਹੀਂ ਪਤਾ ਮੈਂ ਸਾਹਿਬ ਕਿਹੜਾ ਹੈ।
ਹਾਂ ਹਾਂ
ਉਹ ਮੈਨੂੰ ਮੈਂ ਕਿਹਾ ਸਾਲਿਆ ਕੀ, ਮੈਂ ਕਿਹਾ ਜੌਂਡੀਅਰ ਕਿਹੜਾ ਹੁੰਦਾ ਓਏ? ਕਹਿੰਦਾ ਜੌਂਡੀਅਰ ਤਾਂ ਕੋਈ ਵੀ ਨਹੀਂ ਹੁੰਦਾ।
ਹਾਂ
ਮੈਂ ਕਿਹਾ ਮੈਂ ਤਾਂ ਉਹਨੂੰ ਜੌਂਡੀਅਰ ਕਿਹਾ ਸੀ।
ਹਾਂ।
ਕਹਿੰਦਾ ਉਹਨੂੰ ਜੌਂਡੀਅਰ ਨਹੀਂ ਸੁਣਿਆ ਭਰਾਵਾ, ਉਹਨੂੰ ਕੋਤਵਾਲੀ ਸੁਣਿਆ ਤੇਰਾ। ਤੂੰ ਕੀ ਕਹਿੰਦੇ ਕੋਤਵਾਲੀ ਆ ਰਹੇ ਹੈ? ਮੈਂ ਨਾ ਸੈਟਲ ਹੋ ਗਿਆ, ਸੈਟਲ ਹੋ ਗਿਆ, ਕੋਤਵਾਲੀ ਕਿਆ ਕਰਨਾ ਹੈ ਕਹਿੰਦਾ। ਉਹਨੇ ਫੋਨ ਕੱਟ ਕੇ ਭੱਜ ਗਿਆ। ਦਿੱਲੀ ਪੁਲਿਸ ਡਰਦੀ ਬਹੁਤ ਆ ਭਰਾਵਾ ਉਹ, ਹਨਾ।
ਬੜੇ ਡਰਾਏ ਬਾਬਾ।
ਹਾਂ, ਇੰਨੇ 'ਚ ਹੀ ਡਰ ਗਿਆ ਉਹ। ਤੇ ਜੇ ਉਹ ਧਿਆਨ ਨਾਲ ਸੁਣ ਲੈਂਦਾ ਜੌਂਡੀਅਰ, ਜੌਂਡੀਅਰ ਕੀ ਹੁੰਦਾ, ਉਹਨੇ ਕਹਿਣਾ ਕਿਹੜਾ ਅਫਸਰ ਆ ਤੂੰ ਇਹੋ ਜਿਹਾ ਹੈਂ, ਪੈ ਗਿਆ ਸੀ ਪੰਗਾ।
ਹਾਂ। ਹਮ, ਸਹੀ ਗੱਲ ਹੈ। ਹਾਂ।
ਹੂੰ ਰਸਤੇ 'ਚ ਫੇਰ ਆ ਗਏ, ਪੁੱਤਾ ਮਾਰਨੀ ਬੰਦ ਹੋ ਗਈ ਭਰਾਵਾ, ਗੱਡੀ ਬੰਦ ਹੋ ਗਈ।
ਹੂੰ ਹੂੰ
ਮੇਰੇ ਮਾੜਾ ਮਾੜਾ ਯਾਦ ਆ ਯਾਰ।
ਹੂੰ
ਬੈਟਰੀ ਹੁਣ ਛੋਟੀ ਰਖਾ ਤਾਂ ਨਵੀਂ ਦਿੱਤੀ ਕੰਜਰਾਂ ਨੇ, ਅਰਜੁਨ ਉਹਨਾਂ ਨੇ ਰਖਾਤੀ ਛੋਟੀ।
ਹੂੰ ਹੂੰ
ਹੁਣ ਯਾਰ ਕਿੱਥੇ ਤਾਂ ਹੁਣ ਤਿੰਨ ਫੁੱਟ ਕੱਦ, ਕਿੱਥੇ ਛੇ ਫੁੱਟ।
ਹੂੰ।
ਹੁਣ ਛੇ ਫੁੱਟ ਵਾਲੇ ਕੱਦ ਦੇ ਪਾਪਾ ਤਿੰਨ ਫੁੱਟ ਵਾਲੇ ਦਾ ਕੁੜਤਾ ਪਜਾਮਾ ਫਸਾਵਾਂਗੇ ਥੋੜੀ ਫਸਣਾ ਯਾਰ, ਪਾਟੂਗਾ।
ਬਿਲਕੁਲ ਬਿਲਕੁਲ ਜੀ।
ਉਹ ਕੰਮ ਇਹਨਾਂ ਨੇ ਕਰਤਾ।
ਹੂੰ।
ਹੁਣ ਮੈਂ ਕਿਹਾ ਯਾਰ ਇਹ ਕਿੱਥੋਂ ਸਟਾਰਟ ਕਰੇ ਇਹਨੂੰ ਇੰਨੀਆਂ ਲਾਈਟਾਂ ਨੂੰ ਯਾਰ।
ਹਾਂ।
ਮਾਸਟਰ ਕਹਿੰਦਾ ਯਾਰ ਮਾੜਾ ਜਿਹਾ ਜੰਗਲ ਪਾਣੀ ਨਾ ਜਾਈਏ। ਮੈਂ ਕਿਹਾ ਜਾਇਆ, ਫੀਲਿੰਗ ਲੈ ਲਈ, ਇੰਡੀਕੇਟਰ ਛੱਡਤੇ ਚਾਰੇ, ਬੰਦ ਕਰਤੀ।
ਹਾਂ ਹਾਂ ਹਾਂ, ਰੋਕ ਲਈ।
ਉਹਦਾ ਪੰਦਰਾਂ ਕੁ ਮਿੰਟ ਇੰਡੀਕੇਟਰ ਛੱਡੇ, ਉਹਦਾ ਸਾਹ ਗੁੰਮ ਹੋ ਗਿਆ। ਉਹਦਾ ਕਹਿੰਦੀ ਕੀ ਕੀ ਕੀ।
ਹਾਂ, ਸਾਰੀ ਪੀ ਬੈਠੀ ਆ।
ਮੈਂ ਕਿਹਾ ਧੱਕਾ ਲਾ ਲਓ, ਕਹਿੰਦੀ ਤਾਂ ਆਟੋਮੈਟਿਕ, ਤਾਂ ਧੱਕੇ ਨਾਲ ਵੀ ਨਹੀਂ ਹੋਣੀ ਸਾਲਿਓ। ਮੈਂ ਕਿਹਾ ਚੰਗਾ ਗੱਡਾ ਲਿਆਏ, ਧੱਕੇ ਨਾਲ ਵੀ ਨਹੀਂ ਹੋਣੀ?
ਹਾਂ ਹਾਂ।
ਕਹਿੰਦੇ ਨਾ। ਮੈਂ ਕਿਹਾ ਗੱਡੀ ਮਗਰ ਟੋਚਨ ਬੰਨ੍ਹ ਲੈ ਭਲਾ, ਮੈਂ ਕਿਹਾ ਟ੍ਰੇਨ ਮਗਰ ਬੰਨ੍ਹ ਲਓ, ਇਹ ਹੋਣੀ ਨਹੀਂ ਧੱਕੇ ਨਾਲ, ਜਦੋਂ ਇਹਦੇ ਗੇਅਰ ਹੀ ਆ ਆਟੋਮੈਟਿਕ ਹੈ।
ਹੂੰ ਹੂੰ। ਹਾਂ।
ਤੁਹਾਡਾ ਭਲਾ ਹੋ ਜੇ ਤੁਹਾਡਾ। ਮੈਂ ਕਿਹਾ ਮੈਨੂਅਲ ਹੋ ਜਾਂਦੀ ਹੈ, ਕਹਿੰਦਾ ਆਪਾਂ ਨੂੰ ਪਤਾ ਨਹੀਂ ਹੁੰਦੀ ਕਿਵੇਂ।
ਹੂੰ
ਬੜੇ ਜੱਬ ਨੂੰ ਫੜੇ। ਮੈਂ ਕਿਹਾ ਯਾਰ ਬਾਬਾ ਬੜੇ ਹੱਥ ਮਾਰੇ ਲੋਕਾਂ ਨੂੰ।
ਹੂੰ ਹੂੰ
ਮੈਂ ਡੋਡਿਆਂ ਦਾ ਕਾਟ ਮਾਰ ਕੇ ਉਧਰ ਪੁਲਿਸ ਆ ਗਈ, ਕਿਆ ਹੈ, ਕਿਉਂ ਐਸੇ ਕਰ ਰਹੇ ਹੋ?
ਹੂੰ
ਮੈਂ ਕਿਹਾ ਇਹਨੂੰ ਕਹਿੰਦਾ ਵੀ ਨਹੀਂ ਸਟਾਰਟ ਹੋਣੀ।
ਹੂੰ।
ਕਹਿੰਦਾ ਮੂੰਹ ਮੇ ਕਿਆ ਹੈ? ਮੂੰਹ ਮੇ ਡੋਡੇ ਹੈ। ਮੈਂ ਕਿਹਾ ਮੈਂ ਕਿਹਾ ਆ ਜਾ ਥਾਣੇ ਲੈ ਚੱਲ ਫੜ ਕੇ, ਇਹਨੂੰ ਤਾਂ ਸਿਆਪੇ ਨੂੰ ਚੱਲ ਕਿਤੇ।
ਹਾਂ ਹਾਂ ਹਾਂ
ਚਲੋ ਕਿਆ ਹੋ ਗਿਆ, ਸਾਈਡ ਤੇ ਲਾਓ ਯਾਰ। ਕਹਿੰਦਾ ਕਿਤੇ ਇੱਥੇ ਕੋਈ ਵੱਜੂ ਆ ਕੇ ਵਿੱਚ। ਮੈਂ ਕਿਹਾ ਸਾਈਡ ਤੇ ਹੀ ਲਾਉਣੀ, ਸਟਾਰਟ ਨਹੀਂ ਹੁੰਦੀ, ਖਤਮਾ ਕਰਾ ਦੇ।
ਹਾਂ, ਭੱਜ ਗਏ ਸਹੀ।
ਉਹ ਤਾਂ ਭੱਜ ਗਏ। ਉਹਨਾਂ ਨੇ ਕਿਹਾ ਆਪਾਂ ਨਹੀਂ ਦੇਣੀ ਬੈਟਰੀ ਉਹਨਾਂ ਨੂੰ, ਖੜੀ ਨਹੀਂ।
ਹਾਂ, ਕੋਈ ਹੈਲਪ ਨਹੀਂ ਕਰਦੇ
ਉਹ ਕਹਿੰਦਾ ਖਾਲਾ ਖਾਲਾ ਡੋਡੇ ਡੋਡੇ, ਸਾਨੂੰ ਕੋਈ ਲੈਣਾ ਦੇਣਾ ਨਹੀਂ ਤੱਕ, ਤੂੰ ਜਾ ਦਫਾ ਹੋ।
ਹਾਂ ਹਾਂ।
ਤੇ ਮੈਨੂੰ ਕਹਿੰਦਾ ਜੇ ਭਜਾ ਦਿੰਦੇ ਆਪਾਂ ਆ ਕੇ, ਪੁਲਿਸ ਆ ਗਈ ਸੀ ਅੱਗੇ।
ਹੂੰ
ਤੇ ਮੈਂ ਕਹਿੰਦਾ ਕਿਉਂ, ਉਹ ਮਗਰ ਜਿਹੜਾ ਟੱਟੀ ਗਿਆ ਵਿਚਾਰਾ ਉਹ।
ਹੂੰ।
ਮੈਂ ਕਿਹਾ, ਕਹਿੰਦਾ ਆਪਾਂ ਬਾਅਦ ਚ ਲੈ ਜਾਂਦੇ ਚੱਕ ਕੇ। ਮੈਂ ਕਹਿੰਦਾ ਤੂੰ ਤਾਂ ਮੜਾ ਫੜਾ ਦੇਣਾ ਸੀ ਪੰਜਾਂ ਮਿੰਟਾਂ 'ਚ ਉਹ।
ਹਾਂ
ਕਹਿੰਦਾ ਕਿਵੇਂ? ਮੈਂ ਕਿਹਾ ਮੈਂ ਇੱਥੋਂ ਭਜਾਉਣੀ ਸੀ ਥੋੜਾ ਜਿਹਾ ਗਾਂਹ ਜਾ ਕੇ।
ਹਾਂ
ਮੈਂ ਕਿਹਾ ਤੇ ਉਹ ਮਾਸਟਰ ਉਹਨਾਂ ਨੇ ਫੜੀ ਲੈਣਾ ਸੀ ਵੀ ਆਹ ਤੂੰ ਕਿੱਧਰ ਤੇ ਇੱਥੇ ਕਿਵੇਂ ਫਿਰਦਾ ਬੀਏ ਪਾਣ ਚ ਇਕੱਲਾ ਹੀ, ਮਾਸਟਰ ਕੀ ਦੱਸਦਾ।
ਹਾਂ, ਮੈਨੂੰ ਫੜ ਲਿਆ। ਹਾਂ ਹਾਂ
ਮੈਂ ਕਿਹਾ ਉਹਨਾਂ ਨੇ ਉਤਲਾ ਨੰਬਰ ਡਾਇਲ ਕੀਤਾ ਵਾ ਜਿਹੜਾ ਪਹਿਲਾਂ ਉਹ ਲਾਉਣਾ ਸੀ, ਡਾਇਲ ਤੇਰੇ ਵਾਲਾ ਹੀ ਹੈ
ਹਾਂ, ਤੇਰੇ ਵਾਲਾ ਗਿਆ।
ਤੇ ਤੂੰ ਪੈਂਤੀ ਸੱਟੇ ਕਣੇ ਮਾਸਟਰ ਪੁਲਿਸ ਪੈ ਗਈ ਭੱਜ ਆ। ਉਹਨਾਂ ਨੇ ਕਹਿਣਾ ਫੜ ਲਿਆ ਪੁੱਤ, ਭੱਜ ਜਾ ਨਹੀਂ ਆ ਜਾ।
ਭੱਜ ਆ ਜਾ, ਤੂੰ ਆ ਜਾ।
ਹਾਂ, ਮੈਂ ਕਿਹਾ ਏਡਾ ਕੀ ਕੰਮ ਹੈ ਇਹ, ਠੀਕ ਹੈ ਨਾ ਬਈ।
ਹੂੰ
ਹਜ਼ਾਰ ਜਾ ਪਿਆ ਯਾਰ, ਹਜ਼ਾਰ ਜਾ ਪਿਆ ਯਾਰ, ਪਤਾ ਹੀ ਨਹੀਂ ਯਾਰ ਕਿਵੇਂ ਪਹੁੰਚੇ ਪਿੰਡ ਯਾਰ।
ਹੂੰ
ਪਿੰਡ ਆ ਕੇ ਦਾਖਲ ਹੋਏ ਆ ਯਾਰ, ਕਿੰਨੇ ਦਿਨ ਹੋ ਗਏ ਯਾਰ ਪਿੰਡ ਦਵਾਈਆਂ ਟੀਕੇ ਚੱਲੀ ਜਾਂਦੇ ਯਾਰ, ਬਾਹਾਂ ਨੀਲੀਆਂ ਹੋ ਗਈਆਂ ਯਾਰ, ਸੌਂ ਲੱਗੇ ਯਾਰ,
ਹੂੰ, ਸਹੀ ਗੱਲ ਹੈ ਜੀ।
ਨਾੜਾਂ ਲੱਭਣੋਂ ਹਟ ਗਈਆਂ ਯਾਰ। ਲੈ
ਫੋਨ ਕਢਾਤਾ ਬਾਬਾ ਦੋਨੇ ਪਾਸੇ।
ਹੁਣ ਖੜ ਗਿਆ ਯਾਰ ਸਾਲਾ, ਲਾ ਲਾ ਸੂਈਆਂ ਯਾਰ, ਪੱਟ ਪੱਟ ਬੜਾ ਬੁਰਾ ਹਾਲ। ਦਿੱਲੀ ਵਾਲਿਆਂ ਨੇ ਤਾਂ ਉਹਨਾਂ ਨੂੰ ਤਾਂ ਬੇਸਮਝਾਂ ਨੂੰ ਜਮੀ ਸਮਝੇ ਨਹੀਂ ਯਾਰ ਡਾਕਟਰਾਂ ਨੂੰ, ਇਹ ਬੰਦਾ ਬਿਮਾਰ ਕਿੱਥੋਂ ਹੁੰਦਾ ਤੇ ਉੱਠਦਾ ਕਿੱਥੋਂ।
ਹਾਂ, ਸਹੀ ਗੱਲ ਆ ਜੀ। ਪੈਸੇ ਹੀ ਬਣਾਉਂਦੇ ਆ ਜੀ, ਪੈਸੇ ਹੀ ਬਣਾਉਂਦੇ।
ਹਾਂ, ਉਹਦਾ ਨੱਕ ਨੇ ਐਂ ਕਰਕੇ ਸਾਹ ਨਹੀਂ ਆਣਾ, ਇਹ ਮੂੰਹ 'ਚ ਕੁਛ ਫਸਿਆ ਹੋਊ, ਨੱਕ 'ਚ ਕੁਛ ਫਸਿਆ ਹੋਊ, ਉਹਦਾ ਹੀ ਵੇਖੀ ਜਾਂਦੇ ਬਸ ਵੀ ਕਿੱਧਰਲੇ ਪਾਸੇ ਸਾਹ ਨਹੀਂ ਆਉਂਦਾ, ਕੁਛ ਫਸਿਆ।
ਹਾਂ ਹਾਂ, ਸੰਗ ਚ ਕੁਛ ਟੈਸਟ ਹੀ ਕਰੀ ਗਿਆ, ਟੈਸਟ ਹੀ ਕਰੀ ਗਿਆ।
ਓਏ ਹੋਏ ਡਾਕਟਰ ਤਾਂ ਅਸੀਂ ਵੀ ਹੈਗੇ ਆ। ਮੈਂ ਕਿਹਾ ਫਿਰ ਹੈਂ ਊਂ ਨਾ ਮੂਧਾ ਪਾ ਕੇ ਕੁੱਟਣ ਲੱਗ ਜਾਵੇ, ਸੰਘ ਚੋਂ ਕੁਛ ਕੱਢੂਗਾ ਇਹ।
ਹੂੰ ਹੂੰ
ਮੈਂ ਕਿਹਾ ਮੈਂ ਕੀ ਲੱਡੂ ਕੱਢਣੇ ਕੰਜਰ ਦਿਓ।
ਹੂੰ
ਉਹ ਕਹਿੰਦਾ ਯਾਰ ਇਹ ਬੱਚਾ ਹੈ, ਉਹ ਸੰਘ 'ਚ ਫਸਾ ਗਿਆ ਯਾਰ, ਕਮਾਲ ਆ ਤੁਹਾਡੀ ਯਾਰ, ਅਸੀਂ ਦੋ ਜਾਣੇ ਆਏ ਆ, ਬਿਮਾਰ ਹੋਇਆ, ਸਾਹ ਦੀ ਉਹਨੂੰ ਪ੍ਰੋਬਲਮ ਹੋਈ ਆ ਮਾੜੀ ਜੀ, ਕਹਿੰਦਾ ਉੱਥੋਂ ਕੰਮ ਵਧਿਆ, ਬਸ ਆਹ ਗੱਲ ਹੋ ਗਈ।
ਹੂੰ ਹੂੰ
ਉਹ ਫੇਫੜੇ ਜਕੜ ਲਏ ਨਮੂਨੀਏ ਨੇ ਯਾਰ, ਬਲਗਮ ਨੇ ਯਾਰ, ਬਸ ਇੱਥੋਂ ਕੰਮ ਚੱਲ ਪਿਆ।
ਹੂੰ ਹੂੰ।
ਠੀਕ ਹੈ, ਗਾਂਹ ਦਾ ਪਤਾ ਹੀ ਨਹੀਂ ਕੀ ਦਾ ਕੀ ਬਣ ਗਿਆ ਫਿਰ, ਪਰਮਾਤਮਾ ਜਾਣੇ ਫਿਰ ਕੀ ਹੋਇਆ।
ਹੂੰ। ਕੀ ਦਾ ਕੀ ਬਣ ਗਿਆ।
ਉਦੋਂ ਗਾਂਹ ਦਾ ਕੰਮ ਲਈ ਛੁੱਟ ਪਿਆ ਯਾਰ।
ਹਾਂ।
ਠੀਕ ਹੈ ਨਾ, ਉਹ ਦਿਨ ਯਾਦ ਕਰਕੇ ਵੀ ਧੁੜਤੜੀ ਆਉਂਦੀ ਹੈ ਯਾਰ, ਨਵਾਂ ਜਨਮ ਹੋਇਆ ਯਾਰ।
ਸਹੀ ਗੱਲ। ਨਵਾਂ ਹੀ ਜਨਮ ਹੋਇਆ ਬੱਬਾ, ਜਿੰਨਾ ਔਖਾ ਤੇ ਜਿੰਨਾ ਤੜਫਦਾ ਸੀਗਾ।
ਅੱਜ ਪਹਿਲੀ ਵੀਡੀਓ ਮੰਨਦਾ ਮੈਂ ਆਪਣੀ ਆਪਣੀ ਪਹਿਲੀ, ਹਨਾ।
ਹਾਂ। ਹੂੰ।
ਉਧਰੋਂ ਵਿਚਾਰਾ ਤੇਜੀ ਆ ਗਿਆ, ਤੇਜੀ ਨੇ ਜਦੋਂ ਵੀਡੀਓ ਦੇਖੀ ਉਹ ਅੱਖਾਂ ਭਰਿਆ ਆ।
ਹੂੰ।
ਉਧਰੋਂ ਬੈਠੇ ਬੈਠੇ ਨੂੰ ਤੇ ਸਾਹਿਬ ਦਾ ਫੋਨ ਆ ਗਿਆ।
ਹੂੰ।
ਹੁਣ ਸਾਹਿਬ ਹਿੰਦੀ ਵਾਲਾ, ਉਹਦਾ ਹਿੰਦੀ ਚ ਉਹਦਾ ਗੇਰ ਅੜਦਾ।
ਹੂੰ, ਤੇਜੀ ਸੀ ਫੜ ਲਓ ਤੇ।
ਹਾਂ, ਤੇਜੀ ਸੀ ਫੜ ਲੋ ਤੇ ਉਹ ਕਹਿੰਦਾ ਗਾੜੀ ਕਹਾਂ ਲਗਾ ਕੇ ਆਇਆ ਹੈ?
ਹੂੰ।
ਗਾੜੀ गाड़ी तो ਜਦੋਂ ਆਪਾਂ ਇਧਰ ਸੇ ਜਾਤੇ हैं आगे आगे खोबा आता ना, खोबा।
ਹੂੰ। ਹਾਂ।
ਉਹ ਕਹਿੰਦਾ ਖੋਬਾ, ਹਾਂ ਖੋਬਾ, ਖੁਬਣਾ ਖੁਬਣਾ ਖੋਬਾ, यहाँ खुब जाता है ਖੋਬਾ।
ਹਾਂ। ਹੂੰ। ਹੂੰ। ਹੂੰ।
वहां ਗੱਡੀ ਸਾਈਡ ਤੇ ਲਾਤੀ,
ਹਾਂ।
ਸਾਹਿਬ ਸ਼ਾਮ ਕੋ ਵੇਲਾ ਹੈ ਹੈ ਨਾਲੇ ਉਹਨੂੰ ਖੁਸ਼ ਕਰੇ ਵੀ ਇਹਨੂੰ ਮੈਂ ਮਾੜਾ ਜਿਹਾ ਖਵਾਵਾਂ ਪਿਆਵਾਂ, ਸ਼ਾਮ ਕੋ ਵੇਲਾ ਹੈ, ਘੜੀਸ ਘੜੀਸ ਕੇ ਲੈ ਜੂੰਗਾ ਹਾਂ ਸ਼ਾਮ ਕੋ।
ਹਾਂ, ਨਾਲੇ ਉਹਨੂੰ ਬਣਾਵੇ। ਹਾਂ, ਵੀ ਜਾਣ ਨੂੰ ਖਾਣ ਪੀਣ ਮਿਲ ਜੂਗਾ। ਹਾਂ। ਹਾਂ। ਬਾਹਲੀ ਤਕੜੀ ਹਿੰਦੀ ਬੋਲੀ ਨਾ।
ਉਹ ਮੈਂ ਕਿਹਾ ਘੜੀਸ ਘੜੀਸ ਕਿਉਂ ਕਹੀ ਜਾਂਦੇ? ਕਹਿੰਦਾ ਇੱਜ਼ਤ ਦਿੰਦੇ ਆਪਾਂ ਉਹਨੂੰ, ਇੱਜ਼ਤ ਦਿੰਦੇ ਵੀ ਧੱਕੇ ਨਾਲ ਲੈ ਕੇ ਜਾਵਾਂਗੇ, ਘੜੀਸ ਘੜੀਸ ਕੇ ਲੈ ਜੂੰਗਾ ਸ਼ਾਮ ਕੋ।
ਹਾਂ। ਹਾਂ।
ਹਾਂ, ਉਹ ਮੋਟਰਸਾਈਕਲ ਵੀ ਖੋਬਾ ਹੈ, ਬੰਦਾ ਵੀ ਖੋਬਾ ਹੈ, ਕਿੱਥੇ ਜਾਣਾ ਹੈ?
ਹਾਂ। ਹਾਂ।
ਗੱਡੀ ਤਾਂ ਉੱਥੇ ਖੜੀ ਕਰਕੇ ਭਾਈ ਨਹੀਂ ਆਪਣਾ ਵੱਡਾ ਦਿੱਲੀ ਬਿਮਾਰ ਹੋ ਗਿਆ, ਹਾਂ ਬਾਹਾਂ ਹੀ ਬਚਿਆ ਸਾਹਿਬ।
ਹੂੰ। ਹੂੰ। ਹਾਂ। ਹੂੰ।
ਹਾਂ ਸਾਹ ਔਖਾ ਪੂਰਾ।
ਹੂੰ।
ਹਾਂ ਜੇ मान ला हमने तेरे को वीडियो दिखाता ना, ਤੂੰ ਮੰਨ ਜਾਣਾ, ਤੂੰ ਕਹਿਣਾ ਵੀ ਕੋਈ ਗੱਲ ਨਹੀਂ
ਹਾਂ। ਮੰਨ ਬਾਹਲੀ ਤਕੜੀ ਹਿੰਦੀ ਬੋਲੀ ਉਹਨੇ।
ਵੀ ਛੁੱਟੀ ਆ ਤੈਨੂੰ ਇੱਕ ਦਿਨ ਦੀ, ਭਰਾ ਨੂੰ ਠੀਕ ਕਰਾ, ਇੰਨਾ ਪਰੇਸ਼ਾਨ ਹੈ।
ਹਾਂ। ਹਾਂ। ਹੂੰ।
ਹੁਣ ਗੱਡੀ ਲਾ ਦੇ ਖੋਪੇ ਤੋਂ ਕਿੱਥੇ ਲੈ ਕੇ ਜਾਵਾਂ ਖੋਪਾ। ਉਹ ਮੈਂ ਕਿਹਾ ਖੋਪਾ ਕਿਹੜਾ ਕੰਜਰਾ, ਸਾਨੂੰ ਤਾਂ ਸਮਝਾ ਦੇ, ਤੂੰ ਤਾਂ ਪੰਜਾਬੀ ਦਾ ਵੀ ਸੱਤਿਆਨਾਸ਼ ਕਰਤਾ।
ਹਾਂ। ਹਾਂ।
ਮੈਂ ਕਿਹਾ ਖੋਪਾ, ਉਹ ਕਹਿੰਦਾ ਖੋਪਾ ਭਰਾਵਾ ਉੱਥੇ ਗਾਂ ਖੋਬਦੀਆਂ ਗੱਡੀਆਂ, ਉਹ ਚਰਕਲ ਜਿਹਾ ਬਣ ਗਿਆ ਯਾਰ, ਉਹਨੂੰ ਖੋਬਾ ਦੱਸੇ, ਉਹਨੂੰ ਨਾ ਉਹਨੂੰ ਸਮਝ ਆਵੇ ਨਾ ਉਹਨੂੰ ਸਮਝ ਆਵੇ।
ਹਾਂ। ਹਾਂ। ਹੂੰ।
ਉਹ ਮੈਂ ਕਿਹਾ ਇਹਨਾਂ ਨੂੰ ਪੰਜਾਬੀ ਦੀ ਸਮਝ ਆ ਜਾਂਦੀ ਹੁੰਦੀ ਹੈ, ਆ ਜਿਹੜਾ ਤੁਸੀਂ ਵਿੱਚ ਵਿਚਾਲੇ ਜਬਲੀਆਂ ਮਾਰ ਦਿੰਦੇ ਨੇ, ਇਹ ਜਮੀ ਚੱਕ ਦਿੰਦੇ ਤੁਸੀਂ, ਨਾ ਉਹਨੂੰ ਪੰਜਾਬੀ ਰਹਿਣ ਦਿੰਦੇ ਨਾ ਹਿੰਦੀ, ਉਹ ਤਾਂ ਜਮੀ ਚੱਕ ਦਿੰਦੇ ਤੁਸੀਂ।
ਹੂੰ। ਹਾਂ। ਹਿੰਦੀ। ਹਾਂ।
ਆਹੀ ਤਾਂ ਰੌਲਾ।